ਸੋ ਚਲੋ ਤੁਹਾਨੂੰ ਅੱਜ ਦਿਖਾਈਏ ਆਪਾਂ ਸਤਲੁਜ ਦਰਿਆ ਦੇ ਵਿੱਚ ਕਿੰਨਾ ਕੁ ਪਾਣੀ ਛੱਡਿਆ ਵਾ। ਇਹ ਆਪਾਂ ਫਿਰਦੇ ਪਏ ਆ ਜੀ ਇਸ ਟਾਈਮ ਲੁਧਿਆਣਾ, ਤੁਸੀਂ ਦੇਖ ਰਹੇ ਹੋ ਦਰਿਆ 'ਚ ਗੰਦ ਬਹੁਤ ਪਾਇਆ ਪਿਆ, ਮੈਂ ਤੁਹਾਨੂੰ ਹਮੇਸ਼ਾ ਦਿਖਾਉਂਦਾ ਹੀ ਹੁੰਦਾ। ਸੋ ਕੀ ਹਾਲ ਚਾਲ ਆ ਜੀ, ਇੱਕ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ 'ਤੇ ਮੈਂ ਤੁਹਾਨੂੰ ਦੇਣ ਲੱਗਿਆ ਅਪਡੇਟ ਪਾਣੀਆਂ ਦੀ। ਜਿਵੇਂ ਕਿ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਪਾਈਆਂ ਨੇ, ਮੈਨੂੰ ਕਾਫੀ ਕਮੈਂਟ ਆ ਰਹੇ ਸੀ ਕਈ ਜਾਣਿਆਂ ਦੇ ਵੀ ਸਾਨੂੰ ਅਪਡੇਸ਼ਨ ਦਿਓ ਦੁਬਾਰਾ ਵੀ ਪਾਣੀ ਕਿੰਨਾ ਕੁ ਛੱਡਿਆ ਗਿਆ ਹੈ, ਕਿਵੇਂ ਦੇ ਹਾਲਾਤ ਨੇ। ਸੋ ਬਾਈ ਪਾਣੀ ਬਹੁਤ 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 ਜ਼ਿਆਦਾ ਪਾਣੀ ਹੈ ਇਸ ਟਾਈਮ ਦਰਿਆ ਦੇ ਵਿੱਚ। ਤੁਹਾਨੂੰ ਮੈਂ ਨੇੜੇ ਜਾ ਕੇ ਦਿਖਾਉਣਾ। ਪਹਿਲਾਂ ਮੈਂ ਇੱਧਰਲੇ ਪਾਸੇ ਜਾਂਦਾ ਹੁੰਦਾ ਸੀਗਾ, ਉੱਥੇ ਰਾਹ ਹੀ ਬੰਦ ਹੋਏ ਪਏ, ਲੰਘਣ ਜੋਗਾ ਰਾਹ ਹੀ ਹੈ ਨਹੀਂ ਗਾ। ਬੜੀ ਮੁਸ਼ਕਲ ਨਾਲ ਮੈਂ ਇੱਧਰੋਂ ਰਸਤਾ ਲੱਭਿਆ ਵਾ ਜਾਣ ਜੋਗਾ। ਤੋਂ ਮੋਟਰਸਾਈਕਲ ਅੱਗੇ ਤੁਹਾਨੂੰ ਪਤਾ ਆਪਾਂ ਨੇੜੇ ਲਿਆਈ ਦਾ ਹੁੰਦਾ, ਅੱਜ ਤਾਂ ਮੋਟਰਸਾਈਕਲ ਬਹੁਤ ਦੂਰ ਜਾ ਲਾ ਕੇ ਆਇਆ ਵਾਂ। ਸੋ ਬਾਈ ਪਾਣੀ ਪਿੱਛੋਂ ਬਹੁਤ ਜ਼ਿਆਦਾ ਛੱਡਿਆ ਹੋਇਆ ਵਾ।
ਸੁਬਹ ਤੋਂ ਇਹ ਵੱਧ ਗਿਆ।
ਹੈਂ?
ਸੁਬਹ ਤੋਂ ਵੱਧ ਗਿਆ ਇਹ।
ਸੁਬਹ ਸੇ ਬੜਾ ਹੈ ਨਾ? ਹਾਂ ਹਾਂ, ਬਾਈ ਵੀ ਕਹਿ ਰਿਹਾ ਵੀ ਸਵੇਰੇ ਤੋਂ ਪਾਣੀ ਵਧਿਆ। ਬਾਈ ਮੈਂ ਵੀ ਤੁਹਾਨੂੰ ਤਾਂ ਹੀ ਦਿਖਾਉਣ ਆਇਆ ਵਾਂ। ਆਹ ਸਾਰਾ ਪਾਣੀ ਵਧ ਗਿਆ। ਅੱਗੇ ਆਪਾਂ ਉਹ ਤੱਕ ਜਾਂਦੇ ਹੁੰਦੇ ਆ, ਵਿਚਾਲੇ ਜਾ ਕੇ ਤੁਹਾਨੂੰ ਮੈਂ ਦਿਖਾਉਂਦਾ ਹੁੰਦਾ, ਪਾਣੀ ਬਿਲਕੁਲ ਥੋੜ੍ਹਾ ਆਉਂਦਾ ਹੁੰਦਾ। ਹੁਣ ਤੁਸੀਂ ਦੇਖ ਰਹੇ ਹੋ ਪਾਣੀ ਬਾਈ ਜਮਾਂ ਨੱਕੋ ਨੱਕ ਭਰ ਗਿਆ ਹੋਇਆ ਦਰਿਆ। ਇੱਧਰ ਪਿੱਛੇ ਤੱਕ ਵੀ ਪਾਣੀ ਆਇਆ ਪਿਆ, ਇੱਧਰ ਤਾਂ ਕਦੇ ਪਹਿਲਾਂ ਆਉਂਦਾ ਹੀ ਨਹੀਂ ਹੁੰਦਾ, ਕਿਉਂਕਿ ਇੱਧਰ ਇਹਨਾਂ ਦੇ ਡੰਗਰ ਵਗੈਰਾ ਬੰਨੇ ਬੰਨੇ ਹੁੰਦੇ ਆ। ਪਰ ਹੁਣ ਤੁਸੀਂ ਦੇਖੋ ਬਾਈ ਪਾਣੀ ਕਿੰਨਾ ਵੱਧ ਗਿਆ, ਲਗਾਤਾਰ ਪਾਣੀ ਵਧੀ ਜਾਂਦਾ ਵਾ। ਸੋ ਥੋੜ੍ਹਾ ਜਿਹਾ ਹੁਣ ਅੱਗੇ ਕੰਮ ਰਿਸਕੀ ਹੋਊਗਾ, ਜਿਹੜੇ ਦਰਿਆਵਾਂ ਨਾਲ ਲੱਗਦੇ ਰਾਹ ਨੇ ਜਾਂ ਪਿੰਡ ਨੇ, ਉੱਥੇ ਕੰਮ ਥੋੜ੍ਹਾ ਜਿਹਾ ਹੁਣ ਤੁਹਾਨੂੰ ਪਤਾ ਗੜਬੜਾ ਜਿਹਾ ਹੋ ਜਾਣਾ ਵਾ। ਸੋ ਇਹ ਸਾਰਾ ਤੁਸੀਂ ਦੇਖ ਰਹੇ ਹੋ ਸਾਹਮਣੇ ਮੇਰੇ ਹੈਗਾ ਜੀ ਫਿਲੌਰ ਵਾਲਾ ਪੁਲ। ਸੋ ਜਿੰਨਾ ਦੇਖ ਰਹੇ ਹੋ ਸਾਹਮਣੇ ਸਾਰਾ ਸਿਰੇ ਤੱਕ ਬਾਈ ਪਾਣੀਓ ਪਾਣੀ ਆ। ਪਹਿਲਾਂ ਕੀ ਹੁੰਦਾ, ਉਰਲੇ ਪਾਸੇ ਪਾਣੀ ਵਗਦਾ ਹੁੰਦਾ ਤੇ ਵਿਚਾਲੇ ਮਿੱਟੀ ਆ ਜਾਂਦੀ, ਦੂਆ ਪਰਲੇ ਪਾਸੇ ਵਗਦਾ ਹੁੰਦਾ। ਪਰ ਹੁਣ ਤੁਸੀਂ ਦੇਖ ਰਹੇ ਹੋ ਆਪਾਂ ਨੂੰ ਵਿਚਾਲੇ ਨੂੰ ਧਰਤੀ ਦੇਖਣੋਂ ਜਮਾਂ ਹੀ ਹਟ ਗਈ ਹੋਈ ਆ ਦਰਿਆ ਦੀ, ਤੇ ਪਾਣੀ ਬਾਈ ਬਹੁਤ ਸਪੀਡ ਨਾਲ ਵਗ ਰਿਹਾ। ਨਹੀਂ ਤਾਂ ਪਾਣੀ ਵਗਦੇ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਹੁੰਦਾ ਕਿੰਨਾ ਕੁ ਪਾਣੀ ਹੈਗਾ, ਕਿੰਨਾ ਕੁ ਨਹੀਂ ਹੈਗਾ। ਪਰ ਇਸ ਟਾਈਮ ਬਹੁਤ ਤੇਜ਼ੀ ਨਾਲ ਪਾਣੀ ਵਧ ਰਿਹਾ ਵਾ। ਸੋ ਪਿੱਛੋਂ ਪਾਣੀ ਛੱਡਿਆ ਜਾ ਰਿਹਾ ਰੋਪੜ ਤੋਂ ਤੇਜ਼ੀ ਨਾਲ, ਜਿੰਨੀ ਤੁਸੀਂ ਦੇਖ ਰਹੇ ਹੋ ਬੂਟੀ ਸਾਰੀ ਇਹਦੀ ਪਿੱਛੋਂ ਹੀ ਆ ਰਹੀ ਆ। ਬਾਈ ਚੈਨਲ ਆਪਣੇ ਸਬਸਕ੍ਰਾਈਬ ਕਰ ਦਿਓ, ਮੈਂ ਤੁਹਾਨੂੰ ਹੋਰ ਨਵੀਆਂ ਅਪਡੇਸ਼ਨਾਂ ਵੀ ਦੇਵਾਂਗਾ, ਕਿਉਂਕਿ ਮੈਂ ਕਿਤੇ ਬਿਜ਼ੀ ਸੀਗਾ, ਹੁਣ ਮੈਂ ਉੱਧਰੋਂ ਹੋ ਗਿਆ ਵਿਹਲਾ, ਹੁਣ ਮੈਂ ਤੁਹਾਨੂੰ ਲਗਾਤਾਰ ਵੀਡੀਓ ਪਾ ਕੇ ਅਪਡੇਟ ਕਰ ਦੇਣਾ ਵਾ। ਦੇਖੋ ਬਾਈ ਕਿੰਨਾ ਪਾਣੀ ਆ। ਹੁਣ ਤਾਂ ਜੇ ਕੋਈ ਵਿੱਚ ਜਾਂਦਾ ਬਚਣ ਵਾਲਾ ਕੰਮ ਹੈ ਨਹੀਂ ਗਾ। ਉਹ ਸਾਹਮਣੇ ਸਿਰੇ ਤੱਕ ਜਿੱਥੇ ਤੁਸੀਂ ਖੰਭਾ ਦੇਖਦੇ ਹੋ, ਉਹ ਤੱਕ ਦਰਿਆ ਹੀ ਦਰਿਆ ਵਾ। ਇੱਧਰ ਰੇਲਵੇ ਦਾ ਪੁਲ ਆ ਜਾਂਦਾ ਵਾ ਇਹਦੇ। ਕਿੰਨੀ ਆਵਾਜ਼ ਦੇਖੋ ਕਿੰਨੀ ਆਉਂਦੀ ਹੈ ਟ੍ਰੇਨ ਦੀ। ਉਰਲੇ ਪਾਸੇ ਵਾਲਾ ਪੁਰਾਣੇ ਵਾਲਾ ਬ੍ਰਿਜ ਆ, ਉਹ ਪਰਲੇ ਪਾਸੇ ਨਵਾਂ ਬਣਿਆ ਹੋਇਆ ਵਾ। ਸੋ ਬਾਈ ਸਾਰਾ ਹੀ ਸਾਰਾ ਪਾਣੀ ਨਾਲ ਭਰ ਗਿਆ ਹੋਇਆ ਫੁੱਲ। ਹੁਣ ਵੀ ਮੈਂ ਇੱਥੇ ਦੇਖ ਰਿਹਾ ਲਗਾਤਾਰ ਪਾਣੀ ਦਾ ਪੱਧਰ ਬਾਈ ਵਧੀ ਜਾਂਦਾ। ਇੱਧਰਲੇ ਪਾਸੇ ਵੀ ਤੁਹਾਨੂੰ ਮੈਂ ਦਿਖਾ ਦਿੰਦਾ ਵਾਂ, ਇੱਧਰ ਵੀ ਪਾਣੀ ਫੁੱਲ ਵੱਧ ਗਿਆ ਹੋਇਆ ਵਾ। ਪਹਿਲਾਂ ਇੱਧਰ ਨੂੰ ਪਾਣੀ ਕਦੇ ਆਉਂਦਾ ਨਹੀਂ ਹੈਗਾ, ਇੱਧਰ ਤੁਹਾਨੂੰ ਪਤਾ ਗੰਦਾ ਪਾਣੀ ਆਉਂਦਾ ਹੁੰਦਾ ਲੋਕਾਂ ਦਾ ਛੱਡਿਆ ਹੋਇਆ ਇਕੱਲਾ, ਉਹਦਾ ਪਤਲੀ ਜਿਹੀ ਨਾਲੀ ਜਿਹੀ ਬਣੀ ਹੁੰਦੀ ਹੈ। ਪਰ ਹੁਣ ਇੱਧਰ ਵੀ ਦੇਖੋ ਫੁੱਲ ਭਰ ਗਿਆ, ਲਾਂਘਾ ਬੰਦ ਹੋ ਗਿਆ। ਪਹਿਲਾਂ ਇੱਥੋਂ ਟਰੈਕਟਰ ਲੈ ਜਾਂਦੇ ਲੋਕੀ। ਸੋ ਮੈਂ ਵੀ ਪਰਲੇ ਪਾਸਿਓਂ ਪਹਿਲਾਂ ਆਉਂਦਾ ਹੁੰਦਾ, ਉੱਧਰੋਂ ਵੀ ਲਾਂਘਾ ਬੰਦ ਹੋਇਆ ਪਿਆ ਵਾ।
ਤੇ ਮੈਨੂੰ ਵੀ ਇੱਧਰ ਬਹੁਤ ਗਾਂਹ ਦੀ ਆਉਣਾ ਪਿਆ ਵਾ ਦਰਿਆ ਦੇ ਵਿੱਚ। ਤੇ ਮੈਂ ਹੁਣ ਤੁਹਾਨੂੰ ਇੱਕ ਵਾਰ ਪਰਲੇ ਪਾਸੇ ਲੈ ਕੇ ਜਾਂਦਾ, ਇੱਥੇ ਤਾਂ ਪਾਣੀ ਬਹੁਤ ਤੇਜ਼ ਆ, ਇੱਕ ਵਾਰ ਪਰਲੇ ਪਾਸਿਓਂ ਦਿਖਾਉਣਾ ਉੱਧਰ ਕਿੰਨਾ ਕੁ ਪਾਣੀ ਆ। ਚਲੋ ਹੁਣ ਆਪਾਂ ਚੱਲਦੇ ਹਾਂ ਪਰਲੇ ਹੱਥ। ਰਾਹਾਂ ਦਾ ਦੇਖੋ ਬਾਈ ਕੀ ਹਾਲ ਹੋਏ ਪਏ, ਮੀਂਹ ਪੈ ਪੈ ਕੇ ਨਾ ਪੈਦਲ ਜਾਣ ਜੋਗੇ ਵੀ ਰਸਤੇ ਨਹੀਂ। ਮੋਟਰਸਾਈਕਲ ਮੈਂ ਪਰਲੇ ਹੱਥ ਹੀ ਲਾਇਆ ਹੋਇਆ, ਮੈਂ ਕਿਹਾ ਤੁਹਾਨੂੰ ਪੈਦਲ ਹੀ ਆ ਕੇ ਦਿਖਾਉਣਾ ਵਾ। ਸੋ ਬਾਈ ਟਾਈਮ ਹਜੇ ਕੁਛ ਵੀ ਨਹੀਂ ਹੋਇਆ, ਤੁਸੀਂ ਪਾਣੀ ਦਾ ਪੱਧਰ ਜਿਸ ਹਿਸਾਬ ਨਾਲ ਤੇਜ਼ੀ ਨਾਲ ਆਪਾਂ ਦੇਖ ਰਹੇ ਹਾਂ ਨਾ, ਹਜੇ ਸਾਰੇ ਹੋਏ ਆ 9:32, 9:32 ਆ। ਅੱਜ ਤਰੀਕ ਹੈਗੀ ਆ 3 ਅਗਸਤ ਸੰਡੇ। ਸੋ ਆਪਾਂ ਸੰਡੇ ਵਾਲੇ ਦਿਨ ਦਾ ਮੈਂ ਤੁਹਾਨੂੰ ਵਿਖਾ ਰਿਹਾ ਵਾਂ ਕਿੰਨਾ ਕੁ ਪਾਣੀ ਵਧਿਆ ਵਾ। ਮੈਂ ਤੁਹਾਨੂੰ ਨੇੜੇ ਜਾ ਕੇ ਵਿਖਾਉਣਾ ਇੱਕ ਵਾਰ। ਦੇਖੋ ਬਾਈ ਪਾਣੀ ਫੁੱਲ ਵੱਧ ਗਿਆ, ਬਹੁਤ ਪਾਣੀ ਵੱਧ ਗਿਆ ਹਨਾ, ਫੁੱਲ ਹੀ ਹੋ ਗਿਆ ਤਾਂ ਕੰਮ।
ਪਾਣੀ ਰਾਤੀ ਮੇਰੇ ਕੋਲ ਚੱਲਿਆ ਰਾਤੀ।
ਪਾਣੀ ਬਾਈ ਫੁੱਲ ਹੋ ਗਿਆ। ਪਹਿਲਾਂ ਆਪਾਂ ਤੁਹਾਨੂੰ ਥੱਲੇ ਜਾ ਕੇ ਨੇੜੇ ਮੈਂ ਦਿਖਾਉਣਾ ਹੁੰਦਾ, ਹੁਣ ਤਾਂ ਜਮਾਂ ਹੀ ਕੰਮ ਵੱਟ 'ਤੇ ਖੜ੍ਹ ਕੇ ਦਿਖਾਉਣ ਵਾਲਾ ਹਿਸਾਬ। ਸੋ ਬਾਈ ਸਾਰੇ ਜਾਣੇ ਸੇਫਟੀ ਰੱਖੋ, ਜਿਹੜੇ ਦਰਿਆਵਾਂ ਦੇ ਲਾਗੇ ਪਿੰਡ ਨੇ ਧਿਆਨ ਰੱਖੋ, ਇੱਕ ਦੂਜੇ ਦਾ ਸਾਥ ਜ਼ਰੂਰ ਦਿਓ ਕਿਉਂਕਿ ਪਾਣੀ ਵੱਧ ਗਿਆ ਹੋਇਆ ਵਾ। ਤੇ ਆਪਣੀ ਅੱਜ ਦੀ ਵੀਡੀਓ ਇੱਥੇ ਤੱਕ ਹੀ ਸੀਗੀ, ਮੈਂ ਤੁਹਾਨੂੰ ਪਾਣੀ ਦਾ ਪੱਧਰ ਦਿਖਾਉਣਾ ਸੀ ਤੇ ਮੈਂ ਤੁਹਾਨੂੰ ਹੋਰ ਜਲਦੀ ਇੱਕ ਨਵੀਂ ਵੀਡੀਓ ਪਾ ਕੇ ਅਪਡੇਟ ਜ਼ਰੂਰ ਕਰੂੰਗਾ। ਬਣੇ ਰਹੋ ਆਪਣੇ ਚੈਨਲ ਦੇ ਵਿੱਚ ਤੇ ਆਪਣਾ ਸਬਸਕ੍ਰਾਈਬ ਚੈਨਲ ਜ਼ਰੂਰ ਕਰ ਲਓ। ਮਿਲਦੇ ਹਾਂ ਫਿਰ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।